ਤੁਸੀਂ ਅੱਜ ਕਹਿ ਰਹੇ ਹੋ ਕਿ ਇਹਦਾ ਜਿਹੜਾ ਇਸਤੇਮਾਲ ਸਾਡੀਆਂ ਭੈਣਾਂ ਆਪਣੇ ਘਰਾਂ 'ਚ ਕਰਨੀਆਂ ਸਿੱਖ ਜਾਣ ਤਾਂ ਉਹਨਾਂ ਨੂੰ ਡਾਕਟਰ ਕੋਲ, ਵੈਦਾਂ ਕੋਲ, ਹਕੀਮਾਂ ਕੋਲ, ਵੱਡੇ ਵੱਡੇ ਹਸਪਤਾਲਾਂ ਕੋਲ, IVF, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਕਰਵਾਉਣ ਦੀ ਲੋੜ ਹੀ ਨਹੀਂ ਪੈਣੀ ਕਦੇ।
ਜੇ ਫੀਮੇਲ ਨੂੰ ਲਿਕੋਰੀਆ ਦੀ ਦਿੱਕਤ ਹੈਗੀ ਹੈ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਪਾਣੀ ਪੈਂਦਾ ਆ, ਐਕਸੈਸ ਬਲੀਡਿੰਗ ਰਹਿੰਦੀ ਹੈ, ਸਪੋਟਿੰਗ ਉਹਨਾਂ ਦੇ ਹੁੰਦੀ ਰਹਿੰਦੀ ਹੈਗੀ ਹੈ, ਸਿਰ ਤੋਂ ਲੈ ਕੇ ਪੈਰ ਤੱਕ, ਜੇ ਹੈਡੇਕ ਹੈ, ਮਾਈਗ੍ਰੇਨ ਹੈ ਤਾਂ ਵੀ ਸਰ, ਜੇ ਦੰਦ ਦੁਖਦੇ ਹੈਗੇ ਹੈ ਤਾਂ ਵੀ, ਮਤਲਬ ਇਹਨੂੰ ਇਨਟੇਕ ਕਰ ਸਕਦੇ ਆਪਾਂ ਦੁੱਧ ਨੂੰ।
ਜੀ ਠੀਕ। ਤੁਸੀਂ ਕੁੱਲ ਮਿਲਾ ਕੇ ਸਾਰੀ ਲਿਸਟ ਲੈ ਕੇ ਆਏ ਹੋ।
ਮੈਂ ਇਸੇ ਕਰਕੇ ਆ ਪੇਜ ਚੱਕਿਆ ਸਰ ਕਿ ਕੋਈ ਚੀਜ਼ ਮਿਸ ਨਾ ਹੋ ਜਾਏ।
ਅੱਛਾ, ਠੀਕ ਹੈ।
ਮੇਰਾ ਰੀਜ਼ਨ ਹੀ ਇਹ ਸੀਗਾ। ਜੇ ਮੇਲ ਔਰ ਫੀਮੇਲ ਨੂੰ ਇਨਫਰਟੀਲਿਟੀ ਦੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਜੇ ਕਿਸੇ ਦੇ ਕਿਸੇ ਵੀ ਤਰ੍ਹਾਂ ਦੀ ਪੱਥਰੀ ਬਣਦੀ ਹੈ, ਭਾਵੇਂ ਗੋਲ ਬਲੈਡਰ, ਭਾਵੇਂ ਕਿਡਨੀ, ਭਾਵੇਂ ਯੂਟਰਸ ਫਾਈਬਰੋਇਡ, ਕਿਸੇ ਵੀ ਤਰ੍ਹਾਂ ਦੀ ਸਟੋਨ, ਪੱਥਰੀ, ਆਪਾਂ ਇਹਦਾ ਦੁੱਧ ਵਰਤ ਸਕਦੇ ਹਾਂ ਸਰ।
ਇਸ ਬੋਹੜ ਦੇ ਦਰਖਤ ਦੀ ਦਾੜੀ ਦੇ ਔਰ ਦੁੱਧ ਦੇ ਔਰਤਾਂ ਨੂੰ ਕਿੰਨਾ ਕੁ ਫਾਇਦਾ ਹੈ ਜਿਹੜਾ ਹੋ ਸਕਦਾ ਹੈ, ਉਹ ਦੱਸਣ ਵਾਲੇ ਨੇ।
ਨਵੇਂ ਵਿਆਹੇ ਜੋੜੇ ਬਹੁਤ ਇਹਨੂੰ ਜਾ ਕੇ ਧਾਗੇ ਬੰਨ੍ਹਦੇ ਆ, ਇਹਨੇ ਧਾਗੇ ਬੰਨਣੇ ਨਹੀਂ ਹੈ, ਉਹ ਧਾਗੇ ਬੰਨ੍ਹਦੇ ਆ। ਮੈਂ ਤੇ ਇਸੇ ਦੇ ਧਾਗੇ ਤੋੜ ਲਏ ਜੀ, ਇਹਦੀ ਦਾੜੀ ਤੋੜ ਲਈ ਹੈਗੀ ਹੈ ਹਨਾ।
ਠੀਕ ਹੈ, ਮਤਲਬ ਦਾੜੀ। ਠੀਕ ਹੈ,
ਇਸ ਨੂੰ ਇਨਟੇਕ ਕਰਨਾ ਆਪਾਂ ਨੇ, ਇਨਟੇਕ ਕਰਕੇ ਸਾਡੀ ਵਿਸ਼ ਪੂਰੀ ਹੋਣੀ ਹੈ, ਨਾ ਕਿ ਧਾਗੇ ਬੰਨ ਕੇ।
ਠੀਕ ਹੈ।
ਕਹਿਣ ਦਾ ਭਾਵ ਇਹ ਦਵਾਈ ਦੇ ਤੌਰ ਤੇ ਵਰਤਿਆ ਜਾਣਾ।
ਇਸਕਾ ਫਾਰਮੂਲਾ ਦੱਸੋਗੇ ਤੁਸੀਂ?
ਮੇਰੇ ਪੇਸ਼ੈਂਟ 80% ਇਸ ਫਾਰਮੂਲੇ ਨਾਲ ਠੀਕ ਹੋ ਜਾਣਗੇ। ਅੱਜ ਵੀ ਮੈਂ ਦਾਅਵਾ ਕਰ ਰਹੀ ਹਾਂ। 50 ਗ੍ਰਾਮ ਇਹ ਲੈ ਲੈਣ ਸਰ, 50 ਗ੍ਰਾਮ ਸੌਂਫ ਕੱਚੀ ਭੁੰਨੀ ਕਰਨੀ ਹੈ, ਸਵਾਦ ਅਨੁਸਾਰ ਪੁਰਾਣਾ ਗੁੜ ਪਾਉਣਾ ਤੇ ਨਾਲ ਸਰ ਉਹਨਾਂ ਨੇ ਇਹੀ 50 ਗ੍ਰਾਮ ਲੈਣੀ ਹੈਗੀ ਹੈ ਅਸ਼ਵਗੰਧਾ। ਮੇਲ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਪਸਲਸ ਹੈ, ਨਾਈਟ ਫਾਲ ਹੁੰਦਾ, ਈਵਨ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਫੀਮੇਲ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਉਹਨਾਂ ਨੂੰ ਮੰਨ ਲਓ ਬੱਚਾ ਨਹੀਂ ਠਹਿਰ ਰਿਹਾ ਸਰ, ਮੈਂਸਸ ਖਤਮ ਹੋਣ ਤੋਂ ਬਾਅਦ ਸ਼ੁਰੂ ਕਰ ਲੈਣ, 3 ਡੇਜ਼ ਇਹਨੂੰ ਇਨਟੇਕ ਕਰ ਲੈਣ ਤੇ ਉਹਨਾਂ ਦਾ ਓਵੂਲੇਸ਼ਨ ਤੇ ਇੰਪਲਾਂਟੇਸ਼ਨ, ਓਵੂਲੇਸ਼ਨ ਵਧੀਆ ਹੋ ਜਾਏਗਾ ਤੇ ਇੰਪਲਾਂਟ ਹੋ ਜਾਣਾ ਉਹਨਾਂ ਦਾ, ਜੇ ਐਗ ਇੰਪਲਾਂਟ ਨਹੀਂ ਹੋ ਪਾ ਰਿਹਾ।
ਜੀ, ਕੋਈ ਜਿਹੜਾ ਸਾਡਾ ਜੋੜਾ ਹੈਗਾ ਜਿਹੜਾ ਇਸ ਵੇਲੇ ਸਾਨੂੰ ਦੇਖ ਰਿਹਾ, ਅਗਰ IVF try ਕਰ ਰਿਹਾ ਹੈ, ਉਹਦੇ ਦੌਰਾਨ ਤੁਹਾਡੇ ਨੁਸਖੇ ਫਾਰਮੂਲੇ ਲਏ ਜਾ ਸਕਦੇ ਨੇ?
IVF treatment ਤੋਂ 3 ਮਹੀਨੇ ਪਹਿਲੇ ਸੁਭਾਗਿਆ ਮੈਡੀਸਨ ਲੈ ਲੈਣ ਸਰ, ਮਤਲਬ ਹੀ ਨਹੀਂ ਉਹਨਾਂ ਦਾ IVF ਰਹਿੰਦਾ ਰਹਿ ਜੇ।
ਤੁਸੀਂ ਬੋਹੜ ਦੇ ਦਰਖਤ ਦੀ ਜਿਹੜੀ ਦਾੜੀ ਹੈਗੀ ਹੈ ਇਸ ਵੇਲੇ ਮੇਰੇ ਹੱਥ ਦੇ ਵਿੱਚ, ਉਸ ਦੇ ਫਾਇਦੇ ਬੜੇ ਸੁਣੇ ਹੋਣੇ ਆ ਔਰ ਬੋਹੜ ਦੇ ਦਰਖਤ ਦੇ ਪੱਤਿਆਂ ਦੇ ਵਿੱਚੋਂ, ਟਾਹਣੀਆਂ ਦੇ ਵਿੱਚੋਂ ਜਿਹੜਾ ਨਿਕਲਣ ਵਾਲੇ ਇਸ ਦੁੱਧ ਦੇ ਵੀ ਤੁਸੀਂ ਫਾਇਦੇ ਬਹੁਤ ਜ਼ਿਆਦਾ ਸੁਣੇ ਹੋਣਗੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਪਰ ਅੱਜ ਅਸੀਂ ਜਿਸ ਫਾਇਦਿਆਂ ਦੀ ਜਾਂ ਜਿਸ ਬੋਹੜ ਦੇ ਦਰਖਤ ਦੀ ਜਾਂ ਜਿਸ ਬੋਹੜ ਦੇ ਦਰਖਤ ਦੇ ਦੁੱਧ ਦੀ ਗੱਲ ਕਰਾਂਗੇ ਤਾਂ ਸਪੈਸ਼ਲ ਸਾਡੀਆਂ ਭੈਣਾਂ ਵਾਸਤੇ ਵੀਡੀਓ ਬਣ ਰਹੀ ਹੈ, ਕਿਉਂਕਿ ਹੁਣ ਤੱਕ ਮੰਨਿਆ ਜਾਂਦਾ ਸੀ ਕਿ ਜਿਹੜੀ ਬੋਹੜ ਦਾ ਦਰਖਤ ਹੈਗਾ ਇਹਦੇ ਫਾਇਦੇ ਨੇ ਜਿਹੜੇ ਉਹ ਬੰਦਿਆਂ ਨੂੰ ਜ਼ਿਆਦਾ ਨੇ। ਪਰ ਅੱਜ ਸਾਡੇ ਨਾਲ senior nursing officer madam Harmeet ji ਸਾਡੇ ਨਾਲ ਨੇ, ਜਿਹੜੇ ਕਿ ਇਸ ਬੋਹੜ ਦੇ ਦਰਖਤ ਦੀ ਦਾੜੀ ਦੇ ਔਰ ਦੁੱਧ ਦੇ ਔਰਤਾਂ ਨੂੰ ਕਿੰਨਾ ਕੁ ਫਾਇਦਾ ਹੈ ਜਿਹੜਾ ਹੋ ਸਕਦਾ ਹੈ ਉਹ ਦੱਸਣ ਵਾਲੇ ਨੇ, ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ ਹਰਮੀਤ ਜੀ ਤੁਹਾਡਾ haqeeqat TV Punjabi ਤੇ।
ਧੰਨਵਾਦ ਸਰ ਤੁਹਾਡਾ ਵੀ ਔਰ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਅੱਜ ਮੈਂ ਉਹਨਾਂ ਨੂੰ ਇਸ ਕੈਨੋਪੀ ਥੱਲੇ ਕਿਉਂ ਲੈ ਕੇ ਆਈ ਹਾਂ ਸਰ? ਮੇਰਾ ਇਸ ਕੈਨੋਪੀ ਥੱਲੇ ਲਿਆਉਣ ਦਾ ਮਕਸਦ ਕੀ ਹੈ? ਸਭ ਤੋਂ ਪਹਿਲਾਂ ਸਰ, ਕੈਨੋਪੀ ਮੈਂ ਇਸ ਨੂੰ ਦੱਸ ਰਹੀ ਹਾਂ ਜਿਹਦੇ ਹੇਠਾਂ ਅਸੀਂ ਖੜੇ ਹਾਂ।
ਕੈਨੋਪੀ ਕੀ ਜੀ?
ਮੀਨਸ ਇਹ ਬੱਚੇ ਤੋਂ ਲੈ ਕੇ, ਜੰਮਦੇ ਬੱਚੇ ਤੋਂ ਲੈ ਕੇ ਇੱਥੋਂ ਤੱਕ ਕਿ ਜਦੋਂ ਮਦਰ ਬੱਚੇ ਨੂੰ ਫੀਡ ਦੇ ਰਹੀ ਹੈ ਨਾ ਸਰ, ਉਦੋਂ ਵੀ ਮਦਰ ਨੇ ਇਸ ਨੂੰ ਲੈਣਾ। ਮੀਨਸ ਜੰਮਦੇ ਬੱਚੇ ਤੋਂ ਲੈ ਕੇ ਮਰਦੇ ਦਮ ਤੱਕ, ਕਿਸੇ ਵੀ ਬਜ਼ੁਰਗ ਤੱਕ ਇਹ ਓਵਰਆਲ ਸੋਲੂਸ਼ਨ ਹੈ, ਜਿਸ ਨੂੰ ਆਪਾਂ ਕਹਿ ਦਿੰਦੇ ਆ ਵਿਸ਼ ਫੁੱਲਫਿਲਿੰਗ ਟਰੀ ਵੀ ਆਪਾਂ ਇਸ ਨੂੰ ਕਹਿ ਦਿੰਦੇ ਆ। ਤੁਹਾਨੂੰ ਪਤਾ ਹੈ ਵੀ ਨਵੇਂ ਵਿਆਹੇ ਜੋੜੇ ਬਹੁਤ ਇਹਨੂੰ ਜਾ ਕੇ ਧਾਗੇ ਬੰਨ੍ਹਦੇ ਆ, ਪਰ ਇਹਨੂੰ ਧਾਗੇ ਬੰਨਣ ਦਾ ਕੋਈ ਤੁਕ ਨਹੀਂ ਹੈਗਾ ਐਜ਼ ਪਰ ਮਾਈ ਨੋਸ਼ਨ। ਇਹਨੇ ਧਾਗੇ ਬੰਨਣੇ ਨਹੀਂ ਹੈ। ਆ ਮੈਂ ਧਾਗੇ ਲੈ ਕੇ ਖੜੀ ਆ, ਮੈਂ ਤਾਂ ਤੋੜੇ ਆ।
ਜਿਹੜੇ ਇਹਦੇ ਧਾਗੇ ਨੇ।
ਉਹ ਉਲਟਾ ਕੰਮ ਕੀਤਾ ਜੀ ਮੈਂ।
ਠੀਕ ਹੈ।
ਉਹ ਧਾਗੇ ਬੰਨਦੇ ਆ, ਮੈਂ ਤੇ ਇਸੇ ਦੇ ਧਾਗੇ ਤੋੜ ਲਏ।
ਠੀਕ ਹੈ, ਮਤਲਬ ਦਾੜੀ।
ਜੀ, ਇਹਦੀ ਦਾੜੀ ਤੋੜ ਲਈ ਹੈਗੀ ਹੈ, ਹਨਾ? ਤੇ ਮਤਲਬ ਇਹ ਧਾਗੇ ਦਾ ਮੈਂ ਕਰਨਾ ਕੀ ਆ? ਇਸ ਨੂੰ ਇਨਟੇਕ ਕਰਨਾ ਆਪਾਂ ਨੇ।
ਠੀਕ ਹੈ।
ਇਨਟੇਕ ਕਰਕੇ ਸਾਡੀ ਵਿਸ਼ ਪੂਰੀ ਹੋਣੀ ਹੈ, ਨਾ ਕਿ ਧਾਗੇ ਬੰਨ ਕੇ। ਸਭ ਤੋਂ ਪਹਿਲਾਂ ਜਿਹੜੇ ਵਹਿਮਾਂ ਭਰਮਾਂ ਚ ਪੈਂਦੇ ਆ, ਮੇਰੀ ਕੌੜੀ ਜੀ ਗੱਲ ਆ, ਉਹਨਾਂ ਨੇ ਧਾਗੇ ਬੰਨਣੇ ਨਹੀਂ, ਉਹਨਾਂ ਨੇ ਵਰਤਣੇ ਆ, ਖਾਣੇ ਆ, ਇਨਟੇਕ ਕਰਨਾ ਸਰ ਉਹਨਾਂ ਨੂੰ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਹੁਣ ਤੱਕ ਜਿੰਨੀਆਂ ਵੀ ਜ਼ਿਆਦਾਤਰ ਅਸੀਂ ਸੋਸ਼ਲ ਮੀਡੀਆ ਹੋਵੇ, ਟੈਲੀਵਿਜ਼ਨ ਮੇਨ ਸਟ੍ਰੀਮ ਹੋਵੇ, ਉਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਜੇ ਬੋਹੜ ਦੀ ਦਾੜੀ ਦੇ ਜਿਹੜੇ ਜਾਂ ਬੋਹੜ ਦੇ ਦਰਖਤ ਦੇ ਜਿਹੜੇ ਗੁਣ ਹੈਗੇ ਨੇ, ਉਹ ਬੰਦਿਆਂ ਲਈ ਜ਼ਿਆਦਾ ਦੱਸੇ ਜਾਂਦੇ ਨੇ, ਪਰ ਤੁਸੀਂ ਅੱਜ ਕਹਿ ਰਹੇ ਹੋ ਕਿ ਇਹਦਾ ਜਿਹੜਾ ਇਸਤੇਮਾਲ ਸਾਡੀਆਂ ਭੈਣਾਂ ਆਪਣੇ ਘਰਾਂ 'ਚ ਕਰਨੀਆਂ ਸਿੱਖ ਜਾਣ ਤਾਂ ਉਹਨਾਂ ਨੂੰ ਡਾਕਟਰ ਕੋਲ, ਵੈਦਾਂ ਕੋਲ, ਹਕੀਮਾਂ ਕੋਲ, ਵੱਡੇ ਵੱਡੇ ਹਸਪਤਾਲਾਂ ਕੋਲ, IVF, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਕਰਵਾਉਣ ਦੀ ਲੋੜ ਹੀ ਨਹੀਂ ਪੈਣੀ ਕਦੇ।
ਸਰ, ਮੈਂ ਇਹਨਾਂ ਨੂੰ ਦੱਸਾਂ ਵੀ ਇਹ ਫੀਮੇਲ ਵਾਸਤੇ ਤਾਂ ਬਹੁਤ ਹੀ ਵਧੀਆ ਹੈ। ਮੇਨ ਜੇ ਫੀਮੇਲ ਨੂੰ ਲਿਕੋਰੀਆ ਦੀ ਦਿੱਕਤ ਹੈਗੀ ਹੈ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਪਾਣੀ ਪੈਂਦਾ ਆ, ਐਕਸੈਸ ਬਲੀਡਿੰਗ ਰਹਿੰਦੀ ਹੈ, ਸਪੌਟਿੰਗ ਉਹਨਾਂ ਦੇ ਹੁੰਦੀ ਰਹਿੰਦੀ ਹੈਗੀ ਹੈ, ਇੱਥੋਂ ਤੱਕ ਕਿ ਸ਼ਾਰਟਲੀ ਜੇ ਮੈਂ ਕਲੀਅਰ ਕਰਾਂ ਇਹਦਾ ਚਾਰਟ ਕਲੀਅਰ ਕਰਾਂ ਸਰ, ਸਿਰ ਤੋਂ ਲੈ ਕੇ ਪੈਰ ਤੱਕ, ਜੇ ਹੈਡੇਕ ਹੈ, ਮਾਈਗ੍ਰੇਨ ਹੈ ਤਾਂ ਵੀ ਸਰ, ਜੇ ਦੰਦ ਦੁਖਦੇ ਹੈਗੇ ਹੈ ਤਾਂ ਵੀ, ਮਤਲਬ ਇਹਨੂੰ ਇਨਟੇਕ ਕਰ ਸਕਦੇ ਆਪਾਂ ਦੁੱਧ ਨੂੰ, ਜੇ ਗਮਜ਼, ਅਲਸਰ, ਈਵਨ ਟੂਥਪੇਸਟ ਦੀ ਤਰ੍ਹਾਂ ਆਪਾਂ ਇਹਨੂੰ ਓਵਰਆਲ ਵਰਤ ਸਕਦੇ ਹਾਂ।
ਤੁਸੀਂ ਕੁੱਲ ਮਿਲਾ ਕੇ ਸਾਰੀ ਲਿਸਟ ਲੈ ਕੇ ਆਏ ਹੋ।
ਕਰਕੇ ਆ ਪੇਜ ਚੱਕਿਆ ਸਰ ਕਿ ਕੋਈ ਚੀਜ਼ ਮਿਸ ਨਾ ਹੋ ਜਾਏ, ਮੇਰਾ ਰੀਜ਼ਨ ਹੀ ਇਹ ਸੀਗਾ। ਹੁਣ ਆਪਾਂ ਮੂੰਹ ਤੋਂ ਲੈ ਕੇ ਫਿਰ ਆਪਾਂ ਇੱਥੇ ਆ ਗਏ ਦਿਲ ਤੇ। ਇਹ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੈ ਕਿਸੇ ਵੀ ਤਰ੍ਹਾਂ ਦੀ, ਪਰ ਇਹਦੀ ਇੱਕ ਪ੍ਰੀਕਾਸ਼ਨਸ ਹੁੰਦਾ ਸਰ, ਇਸ ਨੂੰ ਲੈਣਾ 4 ਤੋਂ 6 ਹਫ਼ਤੇ ਹੀ, ਇਸ ਤੋਂ ਜ਼ਿਆਦਾ ਇਨਟੇਕ ਨਹੀਂ ਕਰਨਾ। 4 ਤੋਂ 6 ਵੀਕ ਲੈਣਾ। ਹਾਰਟ ਅਟੈਕ, ਫਿਰ ਕੋਈ ਕੈਂਸਰ ਦੀ ਦਿੱਕਤ ਹੈ, ਜੇ ਮੇਲ ਔਰ ਫੀਮੇਲ ਨੂੰ ਇਨਫਰਟੀਲਿਟੀ ਦੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਤੇ ਫਿਰ ਸਰ ਜੇ weight even ਕਈ ਬਹੁਤ healthy ਹੁੰਦੇ ਆ, weight reduce ਨਹੀਂ ਹੁੰਦਾ ਕਿਉਂਕਿ ਉਹਨਾਂ ਦਾ ਮੈਟਾਬੋਲਿਜ਼ਮ ਵਧੀਆ ਨਹੀਂ, weight manage ਕਰੇਗਾ।
ਠੀਕ ਹੈ।
ਮੇਲ ਨੂੰ, ਫੀਮੇਲ ਨੂੰ ਪਾਇਲਸ ਦੀ ਪ੍ਰੋਬਲਮ ਹੈ ਤਾਂ ਉਹ, ਗਟ health ਦੀ ਪ੍ਰੋਬਲਮ ਹੈ ਤਾਂ ਉਹ। ਈਵਨ ਸਰ ਅਸੀਂ ਹੁਣ ਹਾਰਟ ਤੋਂ ਨੀਚੇ ਆ ਗਏ ਕਿਡਨੀ ਸਟੋਨ ਵਗੈਰਾ ਤੇ, ਜੇ ਕਿਸੇ ਦੇ ਕਿਸੇ ਵੀ ਤਰ੍ਹਾਂ ਦੀ ਪੱਥਰੀ ਬਣਦੀ ਹੈ, ਭਾਵੇਂ ਗੋਲ ਬਲੈਡਰ, ਭਾਵੇਂ ਕਿਡਨੀ, ਭਾਵੇਂ ਯੂਟਰਸ ਫਾਈਬਰੋਇਡ, ਕਿਸੇ ਵੀ ਤਰ੍ਹਾਂ ਦੀ ਸਟੋਨ, ਪੱਥਰੀ, ਈਵਨ ਫਿਰ ਆਪਾਂ ਜੇ ਥੱਲੇ ਚਲੇ ਜਾਈਏ, ਐਕਸਕ੍ਰੀਟਰੀ ਸਿਸਟਮ ਤੇ ਚਲੇ ਜਾਈਏ, ਤਾਂ ਸਰ ਵੈਜਾਈਨਲ ਜਾਂ ਮੇਲ ਦੀ ਜਿਹੜੀ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਰੀਪਰੋਡਕਟਿਵ ਆਰਗਨ ਨੂੰ ਲੈ ਕੇ।
ਈਵਨ ਜਿਨ੍ਹਾਂ ਨੂੰ ਸਕਿਨ ਦੀ ਪ੍ਰੋਬਲਮ ਹੈਗੀ ਆ, ਐਂਟੀ ਏਜਿੰਗ ਹੈਗੀ ਆ, ਸਕਿਨ ਦਾ ਕੋਈ ਵੀ ਤਰ੍ਹਾਂ ਦਾ, ਇੱਥੋਂ ਤੱਕ ਸਰ ਕਿਤੇ ਡਿੱਗ ਗਏ, ਕਿਤੇ ਸੱਟ ਵੱਜ ਗਈ ਤਾਂ ਫੋੜੇ ਤੇ ਵੀ ਆਪਾਂ ਇਹਦਾ ਦੁੱਧ ਵਰਤ ਸਕਦੇ ਹਾਂ ਸਰ।
ਅੱਛਾ,
ਇੱਥੋਂ ਤੱਕ ਕਿ ਜੇ ਬਲੱਡ ਸ਼ੂਗਰ ਦੀ ਪ੍ਰੋਬਲਮ ਹੈ, ਥਾਇਰਾਇਡ ਦੀ ਪ੍ਰੋਬਲਮ ਹੈ, ਜੇ ਬਲੱਡ ਸ਼ੂਗਰ ਉਹਨਾਂ ਦਾ ਵੱਧਦਾ ਆ, ਡਾਇਬਟੀਜ਼ ਰਹਿੰਦੀ ਹੈ, ਤਾਂ ਵੀ ਉਹਨਾਂ ਨੇ 4 ਤੋਂ 6 ਹਫ਼ਤੇ ਹੀ ਲੈਣਾ ਸਰ, ਇਸ ਤੋਂ ਵੱਧ ਨਹੀਂ।
ਠੀਕ ਹੈ।
ਅਸੀਂ ਸਰ ਇਹਦੇ ਵਿੱਚ ਫਾਰਮੂਲੇਸ਼ਨ ਜਿਹੜੀ ਹੈ ਉਹ ਇਦਾਂ ਕਰ ਸਕਦੇ ਆ ਸਰ, ਇਹਦਾ ਜਿਹੜੇ ਛਾਲ ਅਸੀਂ ਇਹਨੂੰ ਕਹਿ ਦਿੰਦੇ ਹੈਗੇ ਆ ਨਾ, ਬੋਹੜ ਦੀ ਦਾੜੀ, ਇਹਨੂੰ ਸੁਕਾ ਕੇ ਇਹਦਾ ਪਾਊਡਰ ਬਣਾ ਲੈਣ।
ਨੁਸਖਾ ਫਾਰਮੂਲਾ ਦੱਸੋਗੇ ਤੁਸੀਂ? ਠੀਕ ਹੈ।
ਪਾਊਡਰ ਬਣਾ ਕੇ ਉਹਨਾਂ ਨੇ ਰਾਤ ਨੂੰ ਸੌਣ ਲੱਗਿਆਂ ਇੱਕ ਚਮਚ ਦੁੱਧ ਦੇ ਨਾਲ ਲੈਣਾ, ਜਾਂ ਇਸ ਨੂੰ ਮਾਰਨਿੰਗ ਉੱਠ ਕੇ ਐਮਪਟੀ ਸਟਮਕ।
ਨਹੀਂ, ਤੁਸੀਂ ਫੀਮੇਲ ਵਾਸਤੇ ਦੱਸ ਰਹੇ ਹੋ, ਮੇਲ ਵਾਸਤੇ ਦੱਸ ਰਹੇ ਹੋ?
ਮੈਂ ਸਰ ਸਾਰਿਆਂ ਦਾ ਓਵਰਆਲ, ਮੈਂ ਹਮੇਸ਼ਾ ਕਹਿੰਦੀ ਆ 100 ਹੱਥ ਰੱਸਾ ਸਿਰੇ ਤੇ ਗੰਢ।
ਅੱਛਾ, ਠੀਕ ਹੈ।
ਸਰ ਮੈਂ ਚੀਜ਼ਾਂ ਹੀ ਉਹ ਦੱਸ ਰਹੀ ਹਾਂ ਜਿਹਦਾ ਓਵਰਆਲ। ਸਰ ਮੈਨੂੰ ਇੱਕ ਗੱਲ ਦੱਸੋ ਤੁਸੀਂ, ਪੁਰਾਣੇ ਟਾਈਮ ਤੇ ਇਹ ਟ੍ਰੈਡੀਸ਼ਨਲ ਟਰੀ ਆ ਤੇ ਇਹਦੇ ਥੱਲੇ ਸਮਾਧੀ ਹੁੰਦੀ ਸੀਗੀ, ਠੀਕ ਹੈ, ਤੇ ਇਹਦੇ ਥੱਲੇ ਜਾਂ ਪਿੱਪਲ ਥੱਲੇ, ਹਨਾ।
ਜੀ ਜੀ, ਠੀਕ ਹੈ।
ਮਕਸਦ ਕੀ ਹੁੰਦਾ ਸੀਗਾ ਵੀ ਸਾਡੇ ਜਿਹੜੀਆਂ ਵਾਈਬਸ ਹੈ, ਪੋਜ਼ਿਟਿਵ ਵਾਈਬਸ ਆਉਣ ਤਾਂ ਮੈਡੀਟੇਸ਼ਨ ਅਸੀਂ ਕਰੀਏ, ਹਨਾ।
ਠੀਕ ਹੈ,
ਤਾਂ ਕਹਿਣ ਦਾ ਭਾਵੇਂ ਇਹ ਦਵਾਈ ਦੇ ਤੌਰ ਤੇ ਵਰਤਿਆ ਜਾਣਾ। ਮੈਂ ਹੁਣ ਅੱਜ ਮੇਰਾ ਮੇਨ ਫੋਕਸ ਮੇਲ ਲਈ ਤਾਂ ਹੈਗਾ ਹੀ ਹੈਗਾ ਸਰ। ਮੇਲ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਪਸਲਸ ਹੈ, ਨਾਈਟ ਫਾਲ ਹੁੰਦਾ, ਈਵਨ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਮੇਲ ਵੀ ਲੈਣ। ਇਹਦੇ ਜਿਹੜੇ ਲੈਣ ਦੇ ਫਾਰਮੂਲੇਸ਼ਨਸ ਹੈਗੀ ਆ, ਇਹਦਾ ਪਾਊਡਰ ਬਣਾ ਲੈਣ।
ਠੀਕ ਹੈ। ਤੇ ਦੁੱਧ ਦੇ ਕੀ ਫਾਇਦੇ ਹੋਣਗੇ ਜੀ?
ਜੇ ਪਾਊਡਰ ਨਹੀਂ ਸਰ, ਦੁੱਧ ਦਾ ਇਸ ਤਰ੍ਹਾਂ ਹੈ ਕਿ ਜੇ ਮੰਨ ਲਓ ਮੇਲ ਨੂੰ ਇਰੈਕਟਾਈਲ ਡਿਸਫੰਕਸ਼ਨ ਰਹਿੰਦਾ ਹੈ, ਨਾਈਟ ਫਾਲ ਹੁੰਦਾ ਹੈ, ਉਹਨਾਂ ਦੇ ਸਪਰਮ ਜਿਹੜੇ ਘੱਟ ਹੈਗੇ ਹੈ, ਕਿਸੇ ਵੀ ਤਰ੍ਹਾਂ ਦੀ ਮੇਲ ਐਕਟੀਵਿਟੀ, ਸਪਰਮ ਮੋਟਿਲਿਟੀ ਦੀ ਪ੍ਰੋਬਲਮ ਹੈ, ਪਤਾਸਾ ਲੈਣ। ਸਰ ਤੁਹਾਨੂੰ ਪਤਾ ਵੀ ਇਹ ਤਾਂ ਹਰ vaid ਹੀ ਦੱਸਦਾ ਹੈ ਔਰ ਵਾਕਈ ਵੈਦਾਂ ਨੇ ਦੱਸਿਆ ਫਾਰਮੂਲਾ ਬਹੁਤ ਵਧੀਆ ਹੈ।
ਠੀਕ ਹੈ,
ਉਹ ਇੱਕ ਪਤਾਸਾ ਲੈਣ, ਪਤਾਸੇ ਦੇ ਵਿੱਚ 2 ਤੋਂ 4 ਬੂੰਦਾਂ ਸ਼ੁਰੂ ਕਰਨੀ ਹੈ। ਇਹ ਨਹੀਂ ਕਿ ਉਹ ਕਹਿਣ ਵੀ ਅਸੀਂ ਪਹਿਲੇ ਦਿਨ ਹੀ, ਕਿਉਂਕਿ ਉਹਨਾਂ ਦੀ ਬਾਡੀ 'ਚ ਪਹਿਲੇ ਹੀ ਡਰਾਈ ਰਹਿ ਰਿਹਾ ਮੰਨ ਲਓ, ਤੇ ਉਹ ਸਿੱਧਾ ਹੀ 10 ਬੂੰਦਾਂ ਤੋਂ ਸ਼ੁਰੂ ਕਰ ਲਏ, ਇੱਦਾਂ ਨਹੀਂ ਸ਼ੁਰੂ ਕਰਨਾ।
ਠੀਕ ਹੈ, ਠੀਕ ਹੈ
ਇਹਨੂੰ ਜਦੋਂ ਸ਼ੁਰੂ ਕਰਨਾ ਹੈ, ਇਹਦੇ ਪੱਤਿਆਂ ਦਾ ਦੁੱਧ ਕੱਢ ਕੇ ਸਰ ਉਹਨਾਂ ਨੇ 2, ਫਿਰ 4, ਫਿਰ 6, 8 ਤੇ ਬਸ ਕਰ ਦੇਣਾ, ਮਤਲਬ ਬਸ ਇੰਨੀਆਂ ਬੂੰਦਾਂ 4 ਤੋਂ 6 ਹਫ਼ਤੇ ਲੈਣੀਆਂ ਸਰ, ਉਹਨਾਂ ਦੀ ਪ੍ਰੋਬਲਮ ਹੱਲ ਹੋ ਜਾਣੀ ਹੈ।
ਜੀ। ਠੀਕ ਹੈ ਜੀ।
ਜੇ ਅਸੀਂ ਫੀਮੇਲ ਦੀ ਗੱਲ ਕਰੀਏ ਸਰ, ਫੀਮੇਲ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਉਹਨਾਂ ਨੂੰ ਮੰਨ ਲਓ ਬੱਚਾ ਨਹੀਂ ਠਹਿਰ ਰਿਹਾ ਸਰ, ਮੈਂਸਸ ਤੋਂ ਸੈਕਿੰਡ ਮੈਂਸਸ ਖਤਮ ਹੋਣ ਤੋਂ ਬਾਅਦ ਸ਼ੁਰੂ ਕਰ ਲੈਣ, ਤੇ ਉਦੋਂ ਸ਼ੁਰੂ ਕਰਕੇ ਇਹਨਾਂ ਨੇ ਲੈਣਾ ਸਿਰਫ ਫੀਮੇਲ ਨੇ 3 ਹੀ ਦੇਣਾ, ਫੀਮੇਲ ਨੇ ਲੈਣਾ 3 ਹੀ ਦੇਣਾ।
ਜੀ।
3 ਡੇਜ਼ ਇਹਨੂੰ ਇਨਟੇਕ ਕਰ ਲੈਣ ਤੇ ਉਹਨਾਂ ਦਾ ਓਵੂਲੇਸ਼ਨ ਤੇ ਇੰਪਲਾਂਟੇਸ਼ਨ, ਓਵੂਲੇਸ਼ਨ ਵਧੀਆ ਹੋ ਜਾਏਗਾ ਤੇ ਇੰਪਲਾਂਟ ਹੋ ਜਾਣਾ ਉਹਨਾਂ ਦਾ, ਜੇ ਐਗ ਇੰਪਲਾਂਟ ਨਹੀਂ ਹੋ ਪਾ ਰਿਹਾ ਤਾਂ।
ਜੀ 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 ਜੀ। ਅੱਛਾ ਮੈਮ, ਹੋਰ ਵੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਅਸੀਂ ਜੇਕਰ ਗੱਲ ਕਰੀਏ, ਤੁਸੀਂ ਕਹਿ ਰਹੇ ਹੋ ਕਿ ਇੱਕ ਕਨੋਪੀ ਹੈਗੀ ਹੈ, ਯਾਨੀ ਕਿ ਜ਼ਿੰਦਗੀ ਜਿਉਣ ਦਾ ਇੱਕ ਨਜ਼ਰੀਆ ਹੈ ਇਹ, ਤੇ ਫਿਰ ਹੋਰ ਕਿਹੜੇ ਕਿਹੜੀਆਂ ਦਿੱਕਤਾਂ ਹੈਗੀਆਂ ਨੇ ਜਿਹੜੀਆਂ ਖਾਸ ਕਰਕੇ ਇਸ ਵੇਲੇ ਜੇਕਰ ਅਸੀਂ ਭੈਣਾਂ ਦੀ ਗੱਲ ਕਰੀਏ ਤਾਂ ਭੈਣਾਂ ਨੂੰ ਕਮਜ਼ੋਰੀ, ਥਕਾਵਟ, ਚਿੜਚਿੜਾਪਨ ਔਰ ਮਤਲਬ ਇਹ ਹੈ ਕਿ ਇੰਨੇ ਜ਼ਿਆਦਾ ਪ੍ਰੋਬਲਮ ਹੈਗੀਆਂ ਨੇ ਘਰਾਂ ਦੇ ਵਿੱਚ ਸਾਡੇ ਆਪਸੀ, ਤੇ ਉਹ ਬੰਦਾ ਥੱਕ ਜਾਂਦਾ ਪ੍ਰੋਬਲਮਾਂ ਗਿਣਾਉਂਦਾ ਗਿਣਾਉਂਦਾ। ਉਹਨਾਂ ਦਾ ਇਸ ਜੜ੍ਹਾਂ ਦਾ ਕਿਵੇਂ ਆਪਾਂ ਇਸਤੇਮਾਲ ਕਰ ਸਕਦੇ ਹਾਂ ਸਹੀ ਢੰਗ ਨਾਲ?
ਸਰ, ਉਹਨਾਂ ਨੇ ਇਸ ਨੂੰ ਸੁਕਾ ਲੈਣਾ ਲਿਜਾ ਕੇ ਫਰੈਸ਼, ਜੇ ਉਹ ਹਰੀ ਹਰੀ ਲੈਣ ਤਾਂ ਸਰ ਸੁਕਾ ਲੈਣਾ, ਸੁਕਾ ਕੇ ਇਹਦਾ ਪਾਊਡਰ ਬਣਾ ਲੈਣਾ ਤੇ ਪਾਊਡਰ ਬਣਾ ਕੇ ਉਹਨਾਂ ਨੇ ਸਰ ਅੱਧੇ ਚਮਚ ਤੋਂ ਸ਼ੁਰੂ ਕਰਨਾ। ਫੀਮੇਲਸ ਨੇ, ਲੇਡੀਜ਼ ਨੇ, ਜੇ ਮੰਨ ਲਓ ਪ੍ਰੈਗਨੈਂਸੀ ਨਹੀਂ ਠਹਿਰੀ ਕਿਸੇ ਵੀ ਕਾਰਨ ਤੋਂ, ਅੱਧਾ ਚਮਚ ਰਾਤ ਨੂੰ ਸੌਣ ਲੱਗੇ ਦੁੱਧ ਦੇ ਨਾਲ ਲੈਣਾ। ਔਰ ਇੱਕ ਸਪੈਸ਼ਲ ਗੱਲ, ਜਦੋਂ ਇਸ ਨੂੰ ਇਨਟੇਕ ਕਰਨਾ, ਇਨਟੇਕ ਕਰਨ ਬਾਅਦ ਉਹਨਾਂ ਨੇ ਘੰਟਾ ਕੁ ਕੁਝ ਖਾਣਾ ਨਹੀਂ ਹੈ।
ਮਤਲਬ ਜਦੋਂ ਵੀ ਅਸੀਂ ਇਨਟੇਕ ਕਰਨਾ ਰਾਤ ਨੂੰ?
ਜੀ ਹਾਂ, ਜਦੋਂ ਵੀ ਰਾਤ ਨੂੰ, ਪਹਿਲੀ ਗੱਲ ਤਾਂ ਰਾਤ ਨੂੰ ਲੈਣਾ ਹੀ ਸੌਣ ਲੱਗੇ ਆ, ਪਰ ਜੇ ਉਹ ਮੰਨ ਲਓ ਰਾਤ ਨੂੰ ਨਹੀਂ ਸੈੱਟ ਆ ਰਿਹਾ, ਕਦੇ ਮਾਰਨਿੰਗ ਵੀ ਲੈਂਦੇ ਆ, ਤਾਂ ਸਰ ਮਾਰਨਿੰਗ ਉਹਨਾਂ ਨੇ ਲੈਣ ਤੋਂ 40 ਮਿੰਟ ਕਮ ਸੇ ਕਮ ਕੁਝ ਖਾਣਾ ਨਹੀਂ ਹੈਗਾ।
ਠੀਕ ਹੈ ਜੀ। ਅੱਛਾ ਮੈਮ, ਇੱਕ ਹੋਰ ਬੜੀ ਅਹਿਮ ਚੀਜ਼ ਹੈਗੀ ਹੈ, ਤੁਸੀਂ ਦੱਸਿਆ ਕਿ ਅਗਰ ਪ੍ਰੈਗਨੈਂਸੀ ਨਾ ਹੁੰਦੀ ਹੋਵੇ। ਅੱਛਾ, ਇੱਕ ਹੋਰ ਬੜਾ ਅਹਿਮ ਇੱਥੇ ਸਵਾਲ ਇਹ ਹੈ, ਸਾਡੀਆਂ ਭੈਣਾਂ ਇਸ ਵੇਲੇ ਕਿਹੜਾ ਅਸੀਂ ਕਹਿ ਲਈਏ ਕਿ ਉਹ ਕੰਮ ਕਰ ਰਹੀਆਂ ਨੇ ਜਿਸ ਕਰਕੇ ਪ੍ਰੈਗਨੈਂਸੀ ਠਹਿਰਨ 'ਚ, ਜਿਸ ਕਰਕੇ ਪਰਿਵਾਰ ਦਾ ਵੰਸ਼ ਚਲਾਉਣ 'ਚ ਜਾਂ ਵਧਾਉਣ 'ਚ ਉਹ ਨਾਕਾਮ ਸਾਬਿਤ ਹੋ ਰਹੀਆਂ ਨੇ?
ਸਰ, ਸਭ ਤੋਂ ਵੱਡੀ ਗੱਲ ਅੱਜ ਦੇ ਟਾਈਮ ਤੇ ਜਿਹੜੀ ਪ੍ਰੋਬਲਮ ਹੈ ਨਾ, ਉਹ ਇਹ ਹੈ ਸਰ ਸਟ੍ਰੈਸ ਲੈਵਲ ਦੀ, ਕਿਉਂਕਿ ਜੋ ਦੇਖਿਆ ਗਿਆ ਅੱਜ ਦੇ ਟਾਈਮ ਤੇ ਸਾਡੇ ਕੋਲ ਜਿੰਨੇ ਪੇਸ਼ੈਂਟ ਆਉਂਦੇ ਆ ਸਰ, ਮੇਨ ਤਾਂ ਪੇਸ਼ੈਂਟ ਦਾ ਫੋਕਸ ਰਹਿੰਦਾ ਹੈ ਕਿ ਅਸੀਂ ਆਪਣਾ ਕੈਰੀਅਰ ਬਣਾਉਣਾ।
ਠੀਕ ਹੈ।
ਭਾਵੇਂ ਉਹ ਕੈਰੀਅਰ ਬਾਹਰ ਜਾਣ ਦਾ ਹੋਵੇ ਤੇ ਭਾਵੇਂ ਉਹ ਕੈਰੀਅਰ ਉਹਨਾਂ ਦਾ ਇੱਥੇ ਕੋਈ ਜੌਬ ਜੂਬ ਦਾ ਹੋਵੇ, ਤਾਂ ਉਹ ਪ੍ਰੀਕਾਸ਼ਨਸ ਲੈਂਦੇ ਆ ਸਰ।
ਠੀਕ ਹੈ।
ਉਹਨਾਂ ਨੇ ਪ੍ਰੀਕਾਸ਼ਨਸ ਨਾ ਲੈਣ ਦੀ ਬਜਾਏ ਮੈਂ ਤਾਂ ਮੇਰੇ ਨਵੇਂ ਵਿਆਹੇ ਜਿਹੜੇ ਜੋੜੇ ਆ ਉਹਨਾਂ ਨੂੰ ਇਹੀ ਸਲਾਹ ਦੇਵਾਂਗੀ ਵੀ ਕਹਿੰਦੇ ਆ ਨਾ ਕਿ ਅਸੀਂ ਵਿਆਹ ਜਦੋਂ ਹੁੰਦਾ ਤਾਂ ਮੂੰਹ ਮਿੱਠਾ ਕਰਦੇ ਹੈਗੇ ਆ, ਤਾਂ ਉਹਨਾਂ ਨੇ ਸਰ ਮੂੰਹ ਮਿੱਠਾ ਇਹਦੇ ਨਾਲ ਹੀ ਕਰਨਾ। ਮੂੰਹ ਕੌੜਾ ਤਾਂ ਜ਼ਰੂਰ ਹੋ ਜੂ, ਕਿਉਂਕਿ ਇਹਦਾ ਜਿਹੜਾ ਸਵਾਦ ਜਿਹੜਾ ਹੈਗਾ ਨਾ ਉਹ ਇੰਨਾ ਨਹੀਂ ਵਧੀਆ ਲੱਗਣਾ। ਤਾਂ ਉਹ ਪਤਾਸੇ ਦੇ ਨਾਲ ਦੇਖੋ ਸ਼ਗਨ ਵੀ ਹੋ ਗਿਆ ਇੱਕ ਤਰ੍ਹਾਂ ਦਾ ਨਾ।
ਠੀਕ ਹੈ।
ਪਤਾਸੇ ਦੇ ਵਿੱਚ ਪਾ ਕੇ ਨਾ ਇਸ ਨੂੰ ਦੋ ਬੂੰਦਾਂ, ਮੈਂ ਤੇ ਕਹਿੰਦੀ ਹਾਂ ਜਿਹੜਾ ਸ਼ਗਨ ਦੇਣਾ ਨਾ, ਜਿਹੜਾ ਮੂੰਹ ਮਿੱਠਾ ਕਰਨਾ, ਜਿਹੜਾ ਦਿਓਰ ਭਰਜਾਈ, ਹੋਰ ਪਤਾ ਨਹੀਂ ਕਿੰਨੀਆਂ ਕੁ ਰਸਮਾਂ ਹੁੰਦੀਆਂ, ਉਹ ਬੋਹੜ ਦੀ ਦਾੜੀ ਤੋਂ ਸ਼ੁਰੂ ਕਰ ਲੈਣ, ਇਹਦੇ ਦੁੱਧ ਤੋਂ ਸ਼ੁਰੂ ਕਰ ਲੈਣ ਸਰ।
ਠੀਕ ਹੈ ਜੀ। ਅੱਛਾ ਮੈਮ, ਤੁਸੀਂ ਅੱਜ ਇੱਕ ਖਾਸ ਨੁਸਖਾ ਹੈਗਾ, ਫਾਰਮੂਲੇਸ਼ਨ ਹੈਗੀ ਹੈ ਜਿਹੜੀ ਸਾਡੀਆਂ ਭੈਣਾਂ ਨੂੰ ਤੁਸੀਂ ਦੇਣ ਵਾਲੇ ਹੋ। ਕੀ ਨੁਸਖਾ ਹੈ, ਕੀ ਫਾਰਮੂਲਾ ਜੀ?
ਸਰ, ਮੈਂ ਫਾਰਮੂਲੇਸ਼ਨ ਦੇ ਰਹੀ ਹਾਂ, ਮੇਰੇ ਪੇਸ਼ੈਂਟ 80% ਇਸ ਫਾਰਮੂਲੇ ਨਾਲ ਠੀਕ ਹੋ ਜਾਣਗੇ, ਅੱਜ ਵੀ ਮੈਂ ਦਾਅਵਾ ਕਰ ਰਹੀ ਹਾਂ ਸਰ। ਇਹਦਾ ਪਾਊਡਰ ਬਣਾ ਕੇ, ਸੁਕਾ ਕੇ ਇਹਦਾ ਪਾਊਡਰ ਬਣਾ ਕੇ 50 ਗ੍ਰਾਮ ਇਹ ਲੈ ਲੈਣ ਤੇ ਸਰ 50 ਗ੍ਰਾਮ ਇਹ ਕੱਚੀ ਭੁੰਨੀ ਸੌਂਫ।
ਇਹ ਵੀ ਨਾਲ ਲੈ ਕੇ ਆਏ ਹੋ ਤੁਸੀਂ?
ਬਿਲਕੁਲ ਨਾਲ ਚੱਕਣੀ ਪੈਂਦੀ ਹੈ, ਕਿਉਂਕਿ ਮੈਂ ਨਹੀਂ ਚਾਹੁੰਦੀ ਕਿ ਮੇਰੇ ਪੇਸ਼ੈਂਟ ਨਜਾਇਜ਼ ਪੈਸਾ ਲਾਣ, ਕਿਉਂਕਿ ਆਈਵੀਐਫ ਵਾਲੇ ਸਾਨੂੰ ਬਹੁਤ ਉਜਾੜੀ ਜਾ ਰਹੇ ਆ ਸਰ।
ਠੀਕ ਹੈ।
ਸਰ, 50 ਗ੍ਰਾਮ ਸੌਂਫ ਕੱਚੀ ਭੁੰਨੀ ਕਰਨੀ ਹੈ ਤੇ ਉਹਨਾਂ ਨੇ ਸਰ ਇਹ ਸਵਾਦ ਅਨੁਸਾਰ ਪੁਰਾਣਾ ਗੁੜ ਪਾਉਣਾ। ਪੁਰਾਣਾ ਗੁੜ ਲੱਭਣਾ ਸਰ, ਜਿਵੇਂ ਆਹ ਦਿਖ ਰਿਹਾ ਹੈਗਾ।
ਠੀਕ ਹੈ, ਪੁਰਾਣਾ ਗੁੜ ਹੈ ਜੀ।
ਜੀ ਸਰ, ਆਹ ਦੇਖੋ ਜੀ, ਇਹ ਪੁਰਾਣਾ ਗੁੜ ਹੈ।
ਠੀਕ ਹੋ ਗਿਆ।
ਤੇ ਨਾਲ ਸਰ ਉਹਨਾਂ ਨੇ ਇਹੀ 50 ਗ੍ਰਾਮ ਲੈਣੀ ਹੈਗੀ ਹੈ ਅਸ਼ਵਗੰਧਾ।
ਸ਼ਤਾਵਰ।
ਸ਼ਤਾਵਰ, ਸੌਰੀ, ਇਹ ਸ਼ਤਾਵਰ ਲੈਣੀ ਹੈਗੀ ਹੈ 50 ਗ੍ਰਾਮ।
ਠੀਕ ਹੈ ਜੀ।
ਤੇ ਇਹ ਚਾਰਾਂ ਦਾ ਪਾਊਡਰ ਬਣਾ ਲੈਣਾ।
ਠੀਕ ਹੈ, ਮਤਲਬ ਇਹ ਚਾਰਾਂ ਦਾ ਮਿਸ਼ਰਣ ਅਸੀਂ ਕਰ ਲਈਏ।
ਚਾਰਾਂ ਦਾ ਪਾਊਡਰ ਜੀ।
ਤੁਸੀਂ ਦੇਖੋ, ਹਰਮੀਤ ਜੀ ਦਾ ਕਹਿਣਾ ਹੈ ਕਿ ਪੁਰਾਣਾ ਗੁੜ ਹੋ ਗਿਆ, ਸ਼ਤਾਵਰ ਹੋ ਗਿਆ, ਸੌਂਫ ਹੋ ਗਈ ਔਰ ਇਹ ਬੋਹੜ ਦੀ ਦਾੜੀ ਹੋ ਗਈ। ਇਹਨਾਂ ਦਾ ਸਾਰਿਆਂ ਦਾ ਪਾਊਡਰ ਬਰਾਬਰ ਮਾਤਰਾ 'ਚ ਜੀ?
ਸਾਰਿਆਂ ਦਾ ਪਾਊਡਰ ਬਣਾ ਕੇ ਤੇ ਗੁੜ ਬਾਅਦ ਚ ਮਿਕਸ ਕਰਨਾ ਸਰ ਉਹਨਾਂ ਨੇ ਸਵਾਦ ਅਨੁਸਾਰ, ਹਨਾ।
ਠੀਕ ਹੈ, ਠੀਕ ਹੈ,
ਗੁੜ ਜਾਂ ਸ਼ੱਕਰ ਪਾ ਲੈਣਾ, ਪੁਰਾਣਾ ਗੁੜ ਪਾਉਣ ਤਾਂ ਬਹੁਤ ਵਧੀਆ।
ਠੀਕ ਹੈ,
ਤੇ ਇਹ ਪਾ ਕੇ ਸਰ ਉਹਨਾਂ ਨੇ ਪੀਰੀਅਡ ਖਤਮ ਹੋਣ ਤੋਂ, ਮੈਂਸਸ ਦੇ ਵਿੱਚ ਨਹੀਂ ਲੈਣਾ, ਉਹਨਾਂ ਨੇ ਪੀਰੀਅਡ ਖਤਮ ਹੋਣ ਤੇ ਸ਼ੁਰੂ ਕਰਨਾ। ਮੰਨ ਲਓ ਚੌਥੇ ਜਾਂ ਪੰਜਵੇਂ ਦਿਨ ਸ਼ੁਰੂ ਕਰ ਲੈਣ ਸਰ ਇਹ ਫਾਰਮੂਲੇਸ਼ਨ, ਤਾਂ ਜੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ, ਪ੍ਰੈਗਨੈਂਸੀ ਨਹੀਂ ਠਹਿਰ ਰਹੀ, ਹਰ ਇੱਕ ਪ੍ਰੋਬਲਮ ਦਾ ਹੱਲ ਹੈ ਸਰ।
ਠੀਕ ਹੈ,
ਇਸ ਨੇ ਮੇਨ ਓਵੂਲੇਸ਼ਨ ਤੇ ਇੰਪਲਾਂਟੇਸ਼ਨ ਨੂੰ ਸਟਰੋਂਗ ਕਰਨਾ।
ਜੀ ਜੀ
ਫਿਰ ਵੀ ਉਹਨਾਂ ਨੂੰ ਲੱਗਦਾ ਸਰ ਕੋਈ ਦਿੱਕਤ ਰਹਿ ਜਾਂਦੀ ਹੈਗੀ ਹੈ, ਜਿਵੇਂ ਅਸੀਂ ਹੁਣੇ ਦੱਸਿਆ ਨਾ ਕਿ ਪੀਰੀਅਡ ਤੋਂ ਬਾਅਦ ਸਰ, ਪੀਰੀਅਡ ਤੋਂ ਬਾਅਦ ਫਿਰ ਆਪਾਂ ਨੇ ਸ਼ੁਰੂ ਕਰਨੀ ਹੈਗੀ ਗਰਭਧਾਰਕ ਯੋਗ ਹੈਗੀ ਹੈ ਸਰ 12 ਹੀ ਟੈਬਲੇਟ।
ਜੀ,
ਅੱਗੇ ਦੀ ਤਰ੍ਹਾਂ ਮੈਂ ਫਿਰ ਦੱਸ ਦਿੰਨੀ ਆ, ਕਿਉਂਕਿ ਇਹ ਗਰਭਧਾਰਕ ਯੋਗ ਦੇ ਨਾਲ ਮੇਰੇ ਇੱਦਾਂ ਕਹਾਂ ਜਿੰਨੀਆਂ ਮੈਨੂੰ ਕਾਲ ਆਉਂਦੀਆਂ ਨਾ ਸਰ, ਉਹਨਾਂ ਦੇ ਵਿੱਚੋਂ 50 ਤੋਂ ਜ਼ਿਆਦਾ ਪਰਸੈਂਟ, ਮਤਲਬ 50% ਮੈਂ ਕਹਿ ਰਹੀ, ਇਦੋਂ ਜ਼ਿਆਦਾ ਪੇਸ਼ੈਂਟ ਨੇ ਗਰਭਧਾਰਕ ਯੋਗ ਦੀਆਂ 12 ਗੋਲੀਆਂ ਦੇ ਨਾਲ ਹੀ ਕਨਸੀਵ ਕਰ ਲਿਆ ਹੋਇਆ।
ਠੀਕ ਹੈ। ਮਤਲਬ 12 ਗੋਲੇ ਨਾਲ ਹੀ ਗੱਲ ਬਣ ਜਾਂਦੀ ਹੈ।
12 ਗੋਲੀਆਂ ਦੇ ਨਾਲ ਹੀ ਗੱਲ ਬਣ ਜਾਂਦੀ ਆ।
ਠੀਕ ਹੈ,
ਤੇ then sir ਉਹਨਾਂ ਨੇ ਫਿਰ ਉਹਨਾਂ ਨੂੰ ਲੱਗਦਾ ਕਿ ਕੋਈ ਐਂਡੋਮੈਟਰੀਅਮ ਦੀ ਪ੍ਰੋਬਲਮ ਹੈ, ਯੂਟਰਸ ਦੀ ਲਾਈਨਿੰਗ ਦੀ ਪ੍ਰੋਬਲਮ ਹੈਗੀ ਆ, ਤਾਂ ਉਹਨਾਂ ਨੇ ਸਰ ਇਹ you power ਯੋਗ ਲੈਣਾ, ਠੀਕ ਹੈ।
ਠੀਕ ਹੈ, ਠੀਕ ਹੈ।
ਯੂਟਰਸ ਦੀ ਐਂਡੋਮੈਟਰੀਅਮ ਲਾਈਨਿੰਗ ਨੂੰ ਉਹਨੇ ਸਟਰੋਂਗ ਕਰ ਦੇਣਾ you power ਯੋਗ ਨੇ। Then sir ਨਾਲ ਸੁਭਾਗਿਆ ਤਾਂ ਇਨਟੇਕ ਜ਼ਰੂਰੀ ਹੈ। ਜਿਵੇਂ ਆਪਾਂ ਕਹਿੰਦੇ ਨਾ ਜਿਉਣ ਵਾਸਤੇ ਰੋਟੀ ਪਾਣੀ ਖਾਣਾ ਜ਼ਰੂਰੀ ਹੈ, ਬੱਚਾ ਜੰਮਣ ਵਾਸਤੇ ਮੈਂ ਤਾਂ ਇਹ ਕਹਾਂ ਅੱਜ ਦੇ ਟਾਈਮ ਤੇ ਸੁਭਾਗਿਆ ਐਟ ਐਵਰੀ ਕਾਸਟ ਜ਼ਰੂਰੀ ਹੈ, ਭਾਵੇਂ ਉਹ ਨਾਰਮਲ ਟਰੀਟਮੈਂਟ ਹੈ ਤੇ ਭਾਵੇਂ ਉਹ IVF treatment ਹੈ, ਕੋਈ ਵੀ ਟਰੀਟਮੈਂਟ ਹੈ, ਸੁਭਾਗਿਆ ਉਹਨਾਂ ਨੇ ਨਹੀਂ ਛੱਡਣੀ ਹੈਗੀ ਸਰ।
ਅੱਛਾ, ਚਾਹੇ ਅਗਰ ਜੀ ਕਿਸੇ ਕੋਈ ਜਿਹੜਾ ਸਾਡਾ ਜੋੜਾ ਹੈਗਾ ਜਿਹੜਾ ਇਸ ਵੇਲੇ ਸਾਨੂੰ ਦੇਖ ਰਿਹਾ, ਅਗਰ IVF try ਕਰ ਰਿਹਾ ਹੈ, ਉਹਦੇ ਦੌਰਾਨ ਤੁਹਾਡੇ ਨੁਸਖੇ ਫਾਰਮੂਲੇ ਲਏ ਜਾ ਸਕਦੇ ਨੇ?
ਸਿਰਫ ਦੌਰਾਨ ਨਹੀਂ, IVF treatment ਤੋਂ 3 ਮਹੀਨੇ ਪਹਿਲੇ ਸੁਭਾਗਿਆ ਮੈਡੀਸਨ ਲੈ ਲੈਣ ਸਰ, ਮਤਲਬ ਹੀ ਨਹੀਂ ਉਹਨਾਂ ਦਾ IVF ਰਹਿੰਦਾ ਰਹਿ ਜੇ 3 ਮਹੀਨੇ ਪਹਿਲੇ ਜੀ।
ਹਾਂਜੀ। ਅੱਛਾ, ਜੀ ਜੀ ਜੀ। ਪਰ ਬਹੁਤ ਵਾਰ ਹੁੰਦਾ ਜੀ ਮੈਮ, ਕਈ ਵਾਰ ਜਦੋਂ ਅਸੀਂ ਕਹਿ ਲਈਏ ਕਿ ਜਿਹਨੂੰ ਸਫੈਦ ਪਾਣੀ ਅਸੀਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਹਾਂ, ਜਦੋਂ ਉਹ ਪੈਣਾ ਸ਼ੁਰੂ ਹੋ ਜਾਂਦਾ ਤਾਂ ਉਸ ਤੋਂ ਬਾਅਦ ਵੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਸਾਡੀਆਂ ਭੈਣਾਂ ਨੂੰ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਫਿਰ ਉਹਨਾਂ ਦਾ ਹੱਲ ਇਹ ਨੁਸਖੇ ਫਾਰਮੂਲੇ 'ਚ ਹੋਏਗਾ ਤੁਹਾਡਾ, ਸੌਂਫ ਵਾਲੇ 'ਚ, ਸ਼ਤਾਵਰ ਵਾਲੇ 'ਚ ਤੇ ਪਿੱਪਲ ਜਿਹੜੀ ਬੋਹੜ ਦੀ ਦਾੜੀ ਵਾਲੇ 'ਚ?
ਸਰ ਮੈਂ ਜਿਹੜੇ ਫਾਰਮੂਲੇਸ਼ਨ ਦਿੱਤੀ ਹੈ ਫੀਮੇਲ ਵਾਸਤੇ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਇਹ, ਤੇ ਮੇਲ ਸਿਰਫ ਇਹਦੇ 'ਚ ਸ਼ਿਲਾਜੀਤ ਐਕਿਊਰੇਟ ਕੁਆਂਟੀਟੀ 'ਚ ਐਡ ਕਰ ਲੈਣ, ਮੈਂ ਕਹਿ ਰਹੀ ਹਾਂ ਕਿ ਮਤਲਬ ਹੀ ਨਹੀਂ ਉਹਨਾਂ ਨੂੰ ਕਿਸੇ ਡਾਕਟਰ ਦੇ ਜਾਣਾ ਪੈ ਜਾਏ ਜੀ।
ਹਾਂਜੀ, ਠੀਕ ਹੈ। ਜੀ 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 ਜੀ। ਜੇਕਰ ਇਹਨਾਂ ਨਾਲ ਹੱਲ ਨਹੀਂ ਹੁੰਦਾ ਜੀ, ਫਿਰ ਕਿਵੇਂ ਹੱਲ ਕਰਦੇ ਹੋ ਤੁਸੀਂ?
ਸਰ ਜਿਹੜੀ ਅਸੀਂ ਫੀਮੇਲ ਲਈ ਮੈਡੀਸਨ ਦੱਸ ਦਿੱਤੀ ਹੈਗੀ ਹੈ, ਤੇ ਮੇਲ ਦੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈਗੀ ਹੈ ਤਾਂ ਮੇਲ ਵਾਸਤੇ ਸਰ ਆਪਾਂ ਨੇ ਰੱਖਿਆ ਹੈਗਾ ਜੀ ਇਹ ਕਾਊਂਟੈਕਸ, ਕਿਉਂਕਿ ਤੁਹਾਨੂੰ ਪਤਾ ਹੈ ਮੇਨ ਸ਼ੁਕਰਾਣੂ ਦੀ ਸਰ ਇਹ ਸ਼ੁਕਰ ਧਾਤੂ ਤੇ ਕੰਮ ਕਰਦੀ ਹੈ।
ਹਾਂਜੀ ਜੀ ਜੀ, ਠੀਕ ਹੈ,
ਇਹ ਦਾੜੀ ਜਿਹੜੀ ਇਹ ਸਪੈਸ਼ਲ ਦਾੜੀ ਹੈਗੀ, ਇਹ ਸ਼ੁਕਰ ਧਾਤੂ ਤੇ ਕੰਮ ਕਰਨੀ ਹੈ।
ਠੀਕ ਹੈ ਜੀ,
ਤੇ ਸਰ ਮੇਲ ਵਾਸਤੇ ਕਾਊਂਟੈਕਸ ਦੇ ਵਿੱਚ ਮੈਂ ਪਾਊਡਰ, ਕੈਪਸੂਲ ਤੇ ਟੈਬਲੇਟ ਤਿੰਨਾਂ ਦਾ ਕੰਬੀਨੇਸ਼ਨ ਹੈ। ਫਿਰ ਵੀ ਮੇਲ ਨੂੰ ਪ੍ਰੋਬਲਮ ਆਉਂਦੀ ਹੈ ਸਰ, ਅੱਜ ਦੇ ਟਾਈਮ ਤੇ ਮੈਰਿਜ ਤੋਂ ਪਹਿਲੇ ਗਲਤੀਆਂ ਕੀਤੀਆਂ ਹੁੰਦੀਆਂ ਤਾਂ ਉਹਦੇ ਕਰਕੇ ਉਹਨਾਂ ਨੂੰ ਲਿਬੀਡੈਕਸ ਜਾਂ ਨਾਈਟਫਾਲ ਜਾਂ ਡੇ ਟਾਈਮ ਤੇ ਹੀ, ਉਹਦੇ ਵਿੱਚ ਸਰ ਮੈਂ ਓਵਰਆਲ ਹੱਲ ਰੱਖਿਆ ਇਹ ਲਿਬੀਡੈਕਸ ਦਾ।
ਠੀਕ ਹੈ।
ਓਵਰਆਲ ਹੱਲ ਸਰ।
ਜੀ ਜੀ।
ਤੇ ਇਹ ਮੈਨੂੰ ਨਹੀਂ ਲੱਗਦਾ ਹੈਗਾ ਸਰ ਉਹਨਾਂ ਨੂੰ ਜ਼ਿਆਦਾ ਟਾਈਮ ਯੂਜ਼ ਕਰਨਾ ਪਵੇ। 21 ਦਿਨ ਸਰ, 21 ਜਾਂ 40 ਡੇਜ਼ ਲਗਾ ਲੈਣ ਬਸ, 21 ਜਾਂ 40 ਦਿਨ ਮੇਲ ਵਾਸਤੇ ਵੀ।
ਠੀਕ ਹੈ।
ਜੀ। ਤੇ ਫਿਰ ਉਹਨਾਂ ਨੂੰ ਲੱਗਦਾ ਵੀ ਉਹਨਾਂ ਦਾ ਸੀਮਨ ਜੇ ਪਤਲਾ ਹੋ ਗਿਆ ਹੈ ਨਾ, ਤਾਂ ਸੀਮਨ ਦੀ ਆਪਟੀਮਲ ਨਹੀਂ ਹੈਗੀ ਉਹਦੀ, ਤਾਂ ਉਹਦੇ ਕਰਕੇ ਫਿਰ ਇਹ ਵੀਰੈਕਸ ਲੈ ਸਕਦੇ ਹੈਗੇ।
ਠੀਕ ਹੈ।
ਵੀਰੈਕਸ ਦੇ ਵਿੱਚ ਵੀ ਸਰ ਮੈਂ ਇਨ ਪਾਰਕ 'ਚ ਨਹੀਂ ਇੰਨਾ ਐਕਸੈਸੀਬਲ ਕਰ ਪਾਈ। ਵੀਰੈਕਸ ਵਿੱਚ ਵੀ ਪਾਊਡਰ, ਕੈਪਸੂਲ ਤੇ ਟੈਬਲੇਟ ਤਿੰਨਾਂ ਦਾ ਕੰਬੀਨੇਸ਼ਨ ਦੇਵਾਂਗੀ।
ਠੀਕ ਹੈ।
ਉਹਨਾਂ ਦਾ ਜੇ ਸੀਮਨ ਪਤਲਾ ਆ ਤਾਂ ਸਰ ਇਹਦੇ ਨਾਲ ਆਪਟੀਮਲ ਹੋ ਜਾਣਾ।
ਜੀ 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 ਜੀ।
ਜੀ ਸਰ।
ਅੱਛਾ ਮੈਮ, ਜੇਕਰ ਤੁਹਾਨੂੰ ਮਿਲਣਾ ਹੋਵੇ ਕਿਸੇ ਨੇ, ਤੁਹਾਡੇ ਨਾਲ ਕੋਈ ਗੱਲਬਾਤ ਕਰਨੀ ਹੋਵੇ ਕਿਸੇ ਜੋੜੇ ਨੇ, ਚਾਹੇ ਉਹ IVF ਲੈ ਰਿਹਾ ਹੈ ਜਾਂ ਉਹਨਾਂ ਦਾ IVF ਲੈਣ ਦਾ ਨਹੀਂ ਮੂਡ ਹੈ ਜਾਂ ਫਿਰ ਬਹੁਤ ਸਾਲ ਹੋ ਗਏ ਬੱਚੇ ਦੀ ਵੇਟ ਕਰ ਰਹੇ ਨੇ, ਤਾਂ ਤੁਹਾਨੂੰ ਮਿਲਣ ਦਾ ਢੰਗ ਕੀ ਹੈ?
ਸਰ ਉਹ ਮੋਹਾਲੀ ਮਿਲ ਸਕਦੇ ਹੈ, ਫੇਜ਼ 10 ਸੈਕਟਰ 64 ਔਰ SCF 61 ਹੈ। ਦਿੱਤੇ ਗਏ ਨੰਬਰਾਂ ਤੇ ਆਪਾਂ ਨੂੰ ਕੰਸਰਨ ਕਰ ਸਕਦੇ ਹੈ ਔਰ ਇਸ ਐਡਰੈਸ ਤੇ ਮਿਲ ਸਕਦੇ ਹੈ।
ਠੀਕ ਹੈ। ਜੀ ਜੀ ਜੀ।
ਜੀ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਹਰਮੀਤ ਜੀ ਨੇ ਜਿਹੜਾ ਨੁਸਖਾ ਫਾਰਮੂਲਾ ਦਿੱਤਾ ਹੈ ਉਹ ਬੋਹੜ ਦੀ ਦਾੜੀ ਵਾਲਾ ਦਿੱਤਾ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਬੋਹੜ ਦੀ ਦਾੜੀ ਹੈ ਜਿਹੜੀ ਉਸ ਦਾ ਸਹੀ ਇਸਤੇਮਾਲ ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਸ਼ੁਰੂ ਕਰ ਦਈਏ, ਬੋਹੜ ਦੀ ਦਾੜੀ ਨੂੰ ਸੁਕਾ ਕੇ ਉਹਦਾ ਪਾਊਡਰ ਬਣਾ ਕੇ ਸਾਡੇ ਸੌਣ ਤੋਂ ਪਹਿਲਾਂ ਜੇਕਰ ਸਾਡੇ ਵੀਰ ਔਰ ਸਾਡੀਆਂ ਭੈਣਾਂ ਲੈਣਾ ਸ਼ੁਰੂ ਕਰਦੀਆਂ ਨੇ ਤਾਂ ਉਸ ਤੋਂ ਬਾਅਦ ਜਿਹੜੀ ਸਰੀਰ ਦੇ ਵਿੱਚੋਂ ਦਿੱਕਤਾਂ ਪਰੇਸ਼ਾਨੀ ਉਹ ਕਿਸੇ ਵੀ ਤਰ੍ਹਾਂ ਦੀਆਂ ਹੋਣ, ਉਹਨਾਂ ਦਾ ਕਹਿਣਾ ਹੈ ਕਿ ਸਿਰ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ ਦੀਆਂ ਪ੍ਰੋਬਲਮਾਂ ਜਿਹੜੀਆਂ ਉਹ ਇਹ ਬੋਹੜ ਦੀ ਦਾੜੀ ਹੈਗੀ ਹੈ, ਉਹਦਾ ਦੁੱਧ ਹੈਗਾ ਜਿਹੜਾ ਉਹ ਸਹੀ ਕਰਨ ਦੇ ਵਿੱਚ, ਕੰਟਰੋਲ ਕਰਨ ਦੇ ਵਿੱਚ ਜਿਹੜੇ ਵਧੀਆਂ ਹੋਈਆਂ ਚੀਜ਼ਾਂ ਹੈਗੀਆਂ ਨੇ ਤੁਹਾਡੇ ਸਰੀਰ ਦੇ ਵਿੱਚ, ਤਾਂ ਉਹ ਸਮਰੱਥਾ ਰੱਖਦਾ, ਤਾਕਤ ਰੱਖਦਾ। ਕੁਦਰਤ ਨੇ ਇੰਨੀ ਜ਼ਿਆਦਾ ਤਾਕਤ ਇਸ ਬੋਹੜ ਦੀ ਦਾੜੀ ਦੇ ਵਿੱਚ ਪਾਈ ਹੋਈ ਹੈ। ਸੋ ਉਮੀਦ ਕਰਦਾ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ, ਜਿਹੜਾ ਲੋਕਾਂ ਨੂੰ ਤੁਹਾਨੂੰ ਲੱਗਦਾ ਕਿ ਬੜੇ ਸਾਲ ਹੋ ਗਏ ਘਰ ਦੇ ਵਿੱਚ ਖੁਸ਼ਖਬਰੀ ਨਹੀਂ ਆ ਰਹੀ, ਮਾਹੌਲ ਲੜਾਈ ਝਗੜੇ ਵਾਲਾ ਬੱਚੇ ਕਰਕੇ ਬਣਿਆ ਹੋਇਆ ਹੈ, ਪਰਿਵਾਰਾਂ ਦੇ ਪਰਿਵਾਰ ਹੈਗੇ ਨੇ ਜਿਹੜੇ ਇਸ ਕਾਰਨ ਕਰਕੇ ਪਰੇਸ਼ਾਨ ਨੇ। ਮੈਨੂੰ ਲੱਗਦਾ ਕਿ ਇੱਕ ਸ਼ੇਅਰ ਤੁਹਾਡਾ ਇੱਕ ਸ਼ੇਅਰ ਉਹਨਾਂ ਨਾਲ ਕੀਤਾ, ਉਹਨਾਂ ਦੀ ਜ਼ਿੰਦਗੀ ਹੈਗੀ ਬਿਲਕੁਲ ਪਲਟੀ ਖਵਾ ਸਕਦਾ ਹੈ। ਧੰਨਵਾਦ।